ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ। ਘਲੇ ਆਵੇ ਨਾਨਕਾ ਸਦੇ ਉਠ ਜਾਏ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਏ। ਮਾਇਆ ਮੋਹ ਭਰਮ ਭੈ ਭੂਲੈ, ਸੁਤ ਦਾਰਾ ਸਿਉ ਪ੍ਰੀਤ ਲਗਾਏ। ਏਕ ਉਤਮ ਪੰਥ ਸੁਣਿਓ ਗੁਰ ਸੰਗਤ, ਤਰਾਇ ਮੁਲੰਤ ਜਮ ਤਰਾਸ ਮਟਾਏ। ਏਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨਵਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਹਾਜ਼ਰੀਆਂ ਭਰੇ ਗੁਰੂ ਪਿਆਰੇ ਗੁਰੂ ਖਾਲਸਾ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪ ਸਰਬੱਤ ਸੰਗਤ ਭਲੀ ਭਾਂਤ ਜਾਣਦੇ ਹੋ ਕਿ ਸਾਡੇ ਬਹੁਤ ਸਤਿਕਾਰਯੋਗ ਮਾਤਾ ਗੁਰਮੀਤ ਕੌਰ ਜੀ ਜਿੰਨੀ ਆਯੂ ਲੈ ਕੇ ਆਏ ਸੀ, ਇਹ ਸੰਸਾਰ ਤੋਂ ਕਾਲ ਚਲਾਣਾ ਕਰ ਗਏ ਸਨ। ਸਮੁੱਚੇ ਪਰਿਵਾਰ ਨੇ ਉਹਨਾਂ ਦੀ ਸੁੱਖ ਸ਼ਾਂਤੀ ਲਈ ਪਰਿਵਾਰ ਦੀ ਚੜ੍ਹਦੀ ਕਲਾ ਵਿੱਚ ਤੇ ਆਪਣੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਸੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਭੋਗ ਪਾਏ ਗਏ। ਉਪਰੰਤ ਸੱਚਖੰਡ ਗੁਰਦੁਆਰਾ ਨਾਨਕ ਦਰਬਾਰ ਡੇਰਾ ਤਪਸਥਾਨ ਭਗਵਾਨ ਬਾਬਾ ਸ੍ਰੀ ਚੰਦ ਜੀ, ਇਹਨਾਂ ਦੇ ਤਪਸਥਾਨਾਂ ਉੱਪਰ ਦੀਵਾਨ ਸਜੇ ਹੋਏ ਹਨ। ਮੇਰੇ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਰਾਗੀ ਜਥੇ ਨੇ ਆਪ ਸਰਬੱਤ ਸੰਗਤਾਂ ਨੂੰ ਗੁਰਬਾਣੀ ਗਾਇਨ ਦੇ ਨਾਲ ਜੋੜੀ ਰੱਖਿਆ। ਆਓ ਦਾਸ ਨੂੰ ਕੁਝ ਸਮਾਂ ਗੁਰਮਤਿ ਵਿਚਾਰਾਂ ਕਰਨ ਦਾ ਸਮਾਂ ਨਸੀਬ ਹੈ। ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਖਾਲਸਾ ਸਾਧ ਸੰਗਤ ਜੀ, ਜੋ ਸੰਸਾਰ ਦੇ ਵਿੱਚ ਆਉਂਦਾ ਹੈ ਉਸ ਨੂੰ ਇੱਕ ਦਿਨ ਜਾਣਾ ਪੈਂਦਾ, ਕਿਉਂਕਿ ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕੱਲ। ਕਿ ਜਿਹੜਾ ਸੰਸਾਰ ਦੇ ਵਿੱਚ ਆਇਆ ਉਸ ਨੂੰ ਇੱਕ ਦਿਨ ਆਪਣੀ ਵਾਰੀ ਅਨੁਸਾਰ ਜਿਹੜਾ ਇਸ ਸੰਸਾਰ ਤੋਂ ਆਪਣੀ ਆਯੂ ਭੋਗਦਿਆਂ ਹੋਇਆ ਸੰਸਾਰ ਦੇ ਵਿੱਚੋਂ ਜਾਣਾ ਪੈਂਦਾ। ਸਾਹਿਬ ਕਹਿੰਦੇ ਇੱਕ ਮਰਨਾ ਵੀ ਇੱਕ ਦਾਤ ਹੈ। ਇਹ ਗੱਲ ਜਿਹੜੀ ਹੁਣ ਕਈਆਂ ਨੂੰ ਚੁੱਭਣ ਲੱਗੀ, ਕਿਉਂਕਿ ਸਾਹਿਬ ਕਹਿੰਦੇ ਨੇ ਕਿ ਜਿਹੜੀਆਂ ਦਾਤਾਂ ਦਿੰਦਾ ਉਹ ਅਕਾਲ ਪੁਰਖ ਪਰਮਾਤਮਾ ਆਪ ਲਿਖ ਕੇ ਭੇਜਦਾ। ਜਦੋਂ ਸੰਸਾਰ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਕਿਸੇ ਮਨੁੱਖ ਨੂੰ ਭੇਜਦਾ ਤੇ ਉਸ ਦਾ ਨਾਲ ਮਰਨਾ ਵੀ ਨਿਸ਼ਚੈ ਕਰ ਦਿੰਦਾ ਕਿ ਇਹਨੇ ਇੰਨੀ ਮੌਤ ਨੂੰ ਮਰ ਜਾਣਾ, ਭਾਵ ਕਿ ਇੰਨੀ ਤਰੀਕ ਨੂੰ ਇਹਨੇ ਮਰ ਜਾਣਾ। ਪਰ ਜਦੋਂ ਮਨੁੱਖ ਸੰਸਾਰ ਦੇ ਵਿੱਚ ਆਉਂਦਾ ਉਸਨੇ ਉਹ ਇੱਕ ਦਿਨ ਜਾਣਾ ਹੀ ਹੈ। ਇੱਥੇ ਮੈਨੂੰ ਗੱਲ ਯਾਦ ਹੈ, ਦੱਖਣ ਦੇ ਵਿਦਵਾਨਾਂ ਨੇ ਇੱਕ ਕਿਤਾਬ ਲਿਖੀ, ਕਿਤਾਬ ਦਾ ਬਹੁਤ ਨਾਂ ਸੋਹਣਾ ਹੈ। ਉਹਨਾਂ ਨੇ ਮਹਾਤਮਾ ਬੁੱਧ ਦਾ ਜੀਵਨ ਲਿਖਿਆ। ਮਹਾਤਮਾ ਬੁੱਧ ਜਿਹੜਾ ਮੌਤ ਤੋਂ ਬਹੁਤ ਡਰਦਾ ਸੀ, ਪਰ ਜਦੋਂ ਉਸਨੇ ਬ੍ਰਹਮ ਗਿਆਨ ਦੀ ਵਿੱਦਿਆ ਪ੍ਰਾਪਤ ਕਰ ਲਈ ਤੇ ਉਸ ਨੂੰ ਮੌਤ ਦਾ ਜਿਹੜਾ ਡਰ ਜਿਹੜਾ ਉਸ ਦਾ ਦੂਰ ਹੋ ਗਿਆ। ਥੋੜਾ ਜਿਹਾ ਆਪਾਂ ਉਹਨਾਂ ਦੇ ਜੀਵਨ ਵੱਲ ਝਾਤ ਮਾਰ ਲਈਏ। ਮਹਾਤਮਾ ਬੁੱਧ ਦਾ ਪਹਿਲਾ ਨਾਂ ਰਾਜਾ ਸਿਧਾਰਥ ਸੀ, ਜਿਸ ਜਿਸ ਦਾ ਜਨਮ ਪੰਜ ਸੌ ਛਿਆਹਠ ਈਸਾ ਪੂਰਬ ਨੇਪਾਲ ਦੀ ਰਾਜਧਾਨੀ ਕਪਿਲਵਸਤੂ ਦੇ ਵਿੱਚ ਹੋਇਆ। ਰਾਜਾ ਸਿਧਾਰਥ ਜਦੋਂ ਸੱਤ ਸਾਲ ਦਾ ਸੀ ਤੇ ਉਸ ਦੀ ਮਾਤਾ ਜਿਹੜੀ ਚੜ੍ਹਾਈ ਕਰ ਜਾਂਦੀ ਹੈ, ਭਾਵ ਕਿ ਕਾਲ ਚਲਾਣਾ ਕਰ ਜਾਂਦੀ ਹੈ, ਤੇ ਉਸ ਦੀ ਜਿਹੜੀ ਪਾਲਣਾ ਪੋਸ਼ਣਾ ਪ੍ਰਜਾ ਵੱਲੋਂ ਕੀਤੀ ਜਾਂਦੀ, ਮਾਂ ਮਾਇਆ ਵੱਲੋਂ ਕੀਤੀ ਜਾਂਦੀ ਹੈ। ਉਸ ਦਾ ਪਿਤਾ ਸੀ ਜੀ ਰਾਜਾ ਸੁਧੋਧਨ, ਤੇ ਥੋੜਾ ਜਿਹਾ ਸਮਾਂ ਪੈਂਦਾ ਕਿ ਰਾਜਾ ਸੁਧੋਧਨ ਵੀ ਜਿਹੜਾ ਚੜ੍ਹਾਈ ਕਰ ਜਾਂਦਾ ਤੇ ਰਾਜਾ ਸਿਧਾਰਥ ਜਿਹੜਾ ਇਕੱਲਾ ਰਹਿ ਜਾਂਦਾ।
ਜਦੋਂ ਰਾਜਾ ਸਿਧਾਰਥ ਇਕੱਲਾ ਰਹਿ ਜਾਂਦਾ ਤੇ ਉਸ ਦੀ ਉਮਰ ਜਿਹੜੀ ਅਠਾਰਾਂ ਸਾਲ ਦੀ ਹੁੰਦੀ ਹੈ ਤੇ ਸਾਰੀ ਗੱਦੀ ਦੀ ਜ਼ਿੰਮੇਵਾਰੀ ਸਾਰੀ ਉਸ ਦੇ ਉੱਤੇ ਆ ਜਾਂਦੀ ਆ। ਤੇ ਇੱਕ ਦਿਨ ਮਹਾਮੰਤਰੀ ਆ ਕੇ ਕਹਿੰਦਾ ਕਹਿੰਦਾ ਬਾਦਸ਼ਾਹ, ਤੁਸੀਂ ਰਾਜੇ ਜੇ, ਤੁਸੀਂ ਬਾਦਸ਼ਾਹ ਜੇ, ਇੱਕ ਵਾਰ ਤੁਸੀਂ ਬਾਹਰ ਨਿਕਲੋ, ਆਪਣੀ ਪ੍ਰਜਾ ਦੀ ਹਾਲ ਚਾਲ ਬਾਰੇ ਪਤਾ ਕਰੋ। ਤੇ ਰਾਜਾ ਨੇ ਪਹਿਲੀ ਵਾਰੀ ਇਹ ਸਾਰੀ ਦੁਨੀਆ ਵੇਖਣੀ ਸੀ। ਰਾਜੇ ਨੇ ਪਹਿਲਾਂ ਦੁਨੀਆ ਨਹੀਂ ਦੇਖੀ ਸੀ, ਦੁਨੀਆ ਕਿੱਦਾਂ ਦੀ ਹੁੰਦੀ ਹੈ। ਉਹ ਆਪਣੇ ਮਹਾਮੰਤਰੀ ਦੇ ਨਾਲ ਗਿਆ ਰੱਥ ਦੇ ਉੱਤੇ। ਉਸਨੇ ਇੱਕ ਬਜ਼ੁਰਗ ਇਨਸਾਨ ਨੂੰ ਦੇਖਿਆ ਜਿਹੜਾ ਸੋਟੀ ਦੇ ਸਹਾਰੇ ਤੁਰ ਰਿਹਾ ਸੀ ਤੇ ਉਸ ਦਾ ਲੱਕ ਜਿਹੜਾ ਝੁਕਿਆ ਹੋਇਆ ਸੀ। ਉਸਨੇ ਆਪਣੇ ਮਹਾਮੰਤਰੀ ਨੂੰ ਪੁੱਛਿਆ ਕਿ ਮਹਾਮੰਤਰੀ, ਇਸ ਇਨਸਾਨ ਨੂੰ ਕੀ ਹੋਇਆ? ਕਹਿੰਦਾ ਬਾਦਸ਼ਾਹ, ਇਹ ਇਨਸਾਨ ਜਿਹੜਾ ਬੁੱਢਾ ਹੋ ਗਿਆ। ਕਹਿੰਦਾ ਬੁੱਢਾ ਹੋ ਗਿਆ? ਕਹਿੰਦਾ ਇਹ ਕਿਸ ਤਰ੍ਹਾਂ ਬੁੱਢਾ ਹੋ ਜਾਂਦਾ ਹੈ? ਕਹਿੰਦਾ ਬਾਦਸ਼ਾਹ, ਇਸ ਦੀ ਉਮਰ ਹੋ ਗਈ ਹੈ, ਇਹ ਬੁੱਢਾ ਹੋ ਗਿਆ, ਤਾਂ ਕਰਕੇ ਇਸ ਦਾ ਲੱਕ ਜਿਹੜਾ ਝੁਕ ਗਿਆ, ਤਾਂ ਕਰਕੇ ਸੋਟੀ ਦੇ ਸਹਾਰੇ ਤੁਰ ਰਿਹਾ। ਤੇ ਬਾਦਸ਼ਾਹ ਕਹਿਣ ਲੱਗਾ ਕਿ ਮਹਾਮੰਤਰੀ, ਇੱਕ ਦਿਨ ਮੈਂ ਵੀ ਬੁੱਢਾ ਹੋ ਜਾਵਾਂਗਾ। ਕਹਿੰਦਾ ਬਾਦਸ਼ਾਹ, ਜੁਗ ਜੁਗ ਜੀਵੋ, ਸਾਡੀ ਉਮਰ ਵੀ ਤੁਹਾਨੂੰ ਲੱਗ ਜਾਵੇ, ਪਰ ਇਹ ਗੱਲ ਸੱਚ ਹੈ ਕਿ ਜਦੋਂ ਮਨੁੱਖ ਸੰਸਾਰ ਦੇ ਵਿੱਚ ਆਉਂਦਾ ਉਸਨੇ ਇੱਕ ਦਿਨ ਬੁੱਢਾ ਹੋ ਜਾਣਾ, ਪਰ ਜਦੋਂ ਬੁੱਢਾ ਹੋ ਜਾਂਦਾ ਉਸ ਦਾ ਲੱਕ ਜਿਹੜਾ ਇਹਦੇ ਵਾਂਗ ਜਿਹੜਾ ਝੁਕ ਜਾਵੇਗਾ। ਤੇ ਫਿਰ ਉਹ ਥੋੜਾ ਜਿਹਾ ਅੱਗੇ ਗਿਆ, ਆਪਣੇ ਰਾਜ ਮਹਿਲਾਂ ਦੇ ਵਿੱਚ ਆਉਂਦਾ, ਸ਼ੀਸ਼ੇ ਦੇ ਸਾਹਮਣੇ ਦੇਖਦਾ, ਕਹਿੰਦਾ ਕਿਸ ਚੀਜ਼ ਦਾ ਅਸੀਂ ਘੁਮਾਣ ਕਰਦੇ ਹਾਂ, ਕਿਸ ਚੀਜ਼ ਦੀ ਅਸੀਂ ਲਾਲਸਾ ਰੱਖਦੇ ਹਾਂ, ਕਿਉਂਕਿ ਜਿਹੜਾ ਸੰਸਾਰ ਦੇ ਵਿੱਚ ਆਉਂਦਾ ਉਸਨੇ ਇੱਕ ਦਿਨ ਬੁੱਢਾ ਹੋ ਜਾਣਾ, ਤੇ ਜੇ ਮੈਂ ਵੀ ਇੱਕ ਦਿਨ ਬੁੱਢਾ ਹੋ ਗਿਆ ਤੇ ਮੇਰਾ ਲੱਕ ਵੀ ਇਸ ਤਰ੍ਹਾਂ ਹੋ ਜਾਵੇਗਾ, ਤੇ ਮੈਂ ਕਿਸ ਚੀਜ਼ ਦਾ ਹੰਕਾਰ ਕਰ ਰਿਹਾ। ਫਿਰ ਸਮਾਂ ਆਇਆ, ਫਿਰ ਦੂਸਰਾ ਦਿਨ ਹੋਇਆ, ਬਾਦਸ਼ਾਹ ਫਿਰ ਆਪਣੇ ਮਹਾਮੰਤਰੀ ਦੇ ਨਾਲ ਬਾਹਰ ਗਿਆ। ਜਦੋਂ ਮਹਾਮੰਤਰੀ ਦੇ ਨਾਲ ਬਾਹਰ ਗਿਆ ਤੇ ਉਸਨੇ ਇੱਕ ਇਨਸਾਨ ਨੂੰ ਦੇਖਿਆ ਜਿਸ ਨੂੰ ਦੋ ਬੰਦੇ ਜਿਹੜੇ ਨਾਲ ਸਹਾਰਾ ਦੇ ਰਹੇ ਸਨ, ਲਿਜਾ ਰਹੇ ਸਨ। ਫਿਰ ਉਸਨੇ ਆਪਣੇ ਮਹਾਮੰਤਰੀ ਨੂੰ ਪੁੱਛਿਆ ਕਿ ਮਹਾਮੰਤਰੀ, ਇਸ ਨੂੰ ਕੀ ਹੋਇਆ? ਤਾਂ ਉਸਨੇ ਕਿਹਾ ਕਿ ਬਾਦਸ਼ਾਹ, ਇਸ ਨੂੰ ਕਿਸੇ ਬਿਮਾਰੀ ਨੇ ਘੇਰ ਲਿਆ, ਭਾਵ ਕਿ ਇਸ ਨੂੰ ਕੋਈ ਬਿਮਾਰੀ ਲੱਗੀ ਹੋਈ ਹੈ। ਤੇ ਕਹਿੰਦਾ ਜਦੋਂ ਬਿਮਾਰੀ ਲੱਗੇ ਤੇ ਮਨੁੱਖ ਇਦਾਂ ਦਾ ਹੋ ਜਾਂਦਾ? ਕਹਿੰਦਾ ਹਾਂ ਬਾਦਸ਼ਾਹ, ਮਨੁੱਖ ਦਾ ਪਤਾ ਨਹੀਂ ਉਸਨੇ ਬੁੱਢਾ ਹੋਣਾ ਕਿ ਨਹੀਂ ਹੋਣਾ, ਪਰ ਜੇ ਛੋਟੀ ਉਮਰ ਦੇ ਵਿੱਚ ਉਸਨੂੰ ਕੋਈ ਬਿਮਾਰੀ ਚੰਬੜ ਜਾਵੇ ਜਾਂ ਉਸਨੂੰ ਕੋਈ ਬਿਮਾਰੀ ਲੱਗ ਜਾਵੇ, ਉਹ ਸਭ ਤੋਂ ਰੋਗੀਆਂ ਤੋਂ ਵੀ ਸਭ ਤੋਂ ਭੈੜਾ ਹੋ ਜਾਂਦਾ, ਸਭ ਤੋਂ ਭੈੜੀ ਮੌਤ ਮਰਦਾ ਹੈ। ਫਿਰ ਉਹ ਘਰ ਦੇ ਵਿੱਚ ਆਉਂਦਾ, ਸ਼ੀਸ਼ੇ ਦੇ ਸਾਹਮਣੇ ਦੇਖਦਾ, ਫਿਰ ਮਨ ਦੇ ਵਿੱਚ ਸੋਚਦਾ ਕਿ ਕਿਸ ਚੀਜ਼ ਦਾ ਅਸੀਂ ਘੁਮਾਣ ਕਰਦੇ ਹਾਂ। ਮਨੁੱਖ ਦਾ ਪਤਾ ਨਹੀਂ ਉਸਨੇ ਬੁੱਢਾ ਹੋਣਾ ਕਿ ਨਹੀਂ ਹੋਣਾ, ਤੇ ਜੇ ਛੋਟੀ ਉਮਰ ਦੇ ਵਿੱਚ ਕੋਈ ਬਿਮਾਰੀ ਲੱਗੀ ਤਾਂ ਕੀ ਬਣੇਗਾ। ਫਿਰ ਤੀਸਰਾ ਦਿਨ ਹੋਇਆ, ਬਾਦਸ਼ਾਹ ਫਿਰ ਆਪਣੇ ਮਹਾਮੰਤਰੀ ਦੇ ਨਾਲ ਬਾਹਰ ਜਾਂਦਾ ਹੈ। ਫਿਰ ਉਸਨੇ ਦੇਖਿਆ ਕਿ ਚਾਰ ਬੰਦੇ ਇੱਕ ਇਨਸਾਨ ਨੂੰ ਚੁੱਕ ਕੇ ਲਿਜਾ ਰਹੇ ਸਨ।
ਜਦ ਚੁੱਕ ਕੇ ਜਾ ਰਹੇ ਸਨ ਤੇ ਫਿਰ ਉਸਨੇ ਪੁੱਛਿਆ ਕਿ ਮਹਾਮੰਤਰੀ, ਇਸ ਇਨਸਾਨ ਨੂੰ ਕੀ ਹੋਇਆ? ਨਾ ਤਾਂ ਇਹ ਬੁੱਢਾ ਹੈ, ਨਾ ਕੋਈ ਬਿਮਾਰੀ ਹੈ, ਤੇ ਇਸ ਨੂੰ ਚਾਰ ਬੰਦੇ ਕਿਉਂ ਚੁੱਕ ਕੇ ਲਿਜਾ ਰਹੇ ਨੇ? ਤੇ ਮਹਾਮੰਤਰੀ ਕਹਿਣ ਲੱਗਾ, ਕਹਿੰਦਾ ਬਾਦਸ਼ਾਹ, ਤੁਸੀਂ ਜੋ ਪਹਿਲਾਂ ਦੇਖਿਆ ਸੀ ਉਹ ਸਭ ਝੂਠ ਸੀ। ਕਹਿੰਦਾ ਉਹ ਕਿਸ ਤਰ੍ਹਾਂ? ਕਹਿੰਦਾ ਇਨਸਾਨ ਦਾ ਪਤਾ ਨਹੀਂ ਉਹਨੇ ਬੁੱਢਾ ਕਿ ਹੋਣਾ ਕਿ ਨਹੀਂ ਹੋਣਾ, ਇਹ ਪਤਾ ਨਹੀਂ ਕਿ ਬਿਮਾਰੀ ਕੋਈ ਲੱਗਣੀ ਕਿ ਨਹੀਂ ਲੱਗਣੀ, ਪਰ ਆਹ ਗੱਲ ਸੱਚ ਹੈ ਕਿ ਜਿਹੜਾ ਸੰਸਾਰ ਦੇ ਵਿੱਚ ਆਇਆ ਉਸਨੇ ਤੁਰ ਜਾਣਾ। ਇਹ ਮੌਤ ਜਿਹੜੀ ਸੱਚ ਹੈ, ਜਿਹੜਾ ਸੰਸਾਰ ਦੇ ਵਿੱਚ ਆਉਂਦਾ ਉਸਨੇ ਇੱਕ ਦਿਨ ਮਰ ਜਾਣਾ। ਤੇ ਬਾਦਸ਼ਾਹ ਕਹਿਣ ਲੱਗਾ ਕਿ ਮਹਾਮੰਤਰੀ, ਮੈਂ ਵੀ ਇੱਕ ਦਿਨ ਮਰ ਜਾਵਾਂਗਾ। ਕਹਿੰਦਾ ਬਾਦਸ਼ਾਹ, ਜੁਗ ਜੁਗ ਜਿਉ, ਸਾਡੀ ਉਮਰ ਵੀ ਤੁਹਾਨੂੰ ਲੱਗ ਜਾਵੇ, ਪਰ ਇਹ ਗੱਲ ਸੱਚ ਹੈ, ਜੋ ਤੁਸੀਂ ਪਹਿਲਾਂ ਦੇਖਿਆ ਸੀ ਉਹ ਝੂਠ ਸੀ, ਪਰ ਇਹ ਗੱਲ ਸੱਚ ਹੈ ਕਿ ਜਿਹੜਾ ਸੰਸਾਰ ਦੇ ਵਿੱਚ ਆਉਂਦਾ ਉਹਨੇ ਇੱਕ ਦਿਨ ਮਰ ਜਾਣਾ। ਫਿਰ ਬਾਦਸ਼ਾਹ ਮਹਿਲਾਂ ਦੇ ਵਿੱਚ ਆਉਂਦਾ, ਸ਼ੀਸ਼ੇ ਦੇ ਸਾਹਮਣੇ ਫਿਰ ਦੇਖਦਾ ਕਿ ਬੁੱਢਾ ਭਾਵੇਂ ਹੋਵੇ ਨਾ ਹੋਵੇ, ਤੇ ਜੇ ਮਨੁੱਖ ਨੂੰ ਛੋਟੀ ਉਮਰ ਦੇ ਵਿੱਚ ਕੋਈ ਬਿਮਾਰੀ ਲੱਗੇ ਨਾ ਲੱਗੇ, ਜੇ ਮਨੁੱਖ ਜੰਮਦਾ ਸਾਰ ਮਰ ਜਾਵੇਗਾ ਤੇ ਉਮਰ ਦਾ ਕਾਹਦਾ ਅਸੀਂ ਘੁਮਾਣ ਕਰਦੇ ਹਾਂ? ਅਸੀਂ ਕਾਹਦੇ ਕਿਸ ਚੀਜ਼ ਦੀ ਲਾਲਸਾ ਰੱਖਦੇ ਹਾਂ, ਕਿਸ ਚੀਜ਼ ਦਾ ਘੁਮਾਣ ਕਰਦੇ ਹਾਂ? ਚੌਥਾ ਦਿਨ ਹੋਇਆ, ਫਿਰ ਉਸਨੇ ਇੱਕ ਭਲੇ ਪੁਰਸ਼ ਨੂੰ ਦੇਖਿਆ, ਜਿਹੜਾ ਭਲਾ ਪੁਰਸ਼ ਜਿਸਨੇ ਬ੍ਰਹਮ ਗਿਆਨ ਦੀ ਸੁਰਤੀ ਲਈ ਹੋਈ ਸੀ, ਬ੍ਰਹਮ ਗਿਆਨ ਹਾਸਲ ਕੀਤਾ ਹੋਇਆ ਸੀ, ਜਿਹੜਾ ਬਹੁਤ ਮੁਸਕਰਾ ਰਿਹਾ ਸੀ, ਭਾਵ ਕਿ ਬਹੁਤ ਖੁਸ਼ ਹੋ ਰਿਹਾ ਸੀ। ਤੇ ਉਸਨੇ ਮਹਾਮੰਤਰੀ ਨੂੰ ਪੁੱਛਿਆ ਕਿ ਮਹਾਮੰਤਰੀ, ਇਸ ਇਨਸਾਨ ਨੂੰ ਕੀ ਹੋਇਆ? ਕਹਿੰਦਾ ਕਿ ਇਹ ਮੌਤ ਤੋਂ ਜਿਹੜਾ ਨਿਰਲੇਪ ਹੈ, ਇਸ ਨੂੰ ਮੌਤ ਦਾ ਕੋਈ ਡਰ ਨਹੀਂਗਾ, ਜਦੋਂ ਆਉਣੀ ਆ ਉਦੋਂ ਆਉਣੀ ਆ। ਕਹਿੰਦਾ ਫਿਰ ਇਹ ਕਿਸ ਤਰ੍ਹਾਂ ਹੋਵੇਗਾ? ਕਹਿੰਦਾ ਜਿਨ੍ਹਾਂ ਦੀ ਸੁਰਤੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਲੱਗ ਜਾਂਦੀ ਹੈ, ਇੱਕ ਖਸਮ ਦੇ ਨਾਲ ਜੁੜ ਜਾਂਦੀ ਹੈ, ਕਿਉਂਕਿ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਏਕ ਨਾਮ ਜਿਸ ਮਨ ਵਸੈ ਦੁੱਖ ਦਰਦ ਸਭ ਤਾਂ ਕਾ ਨਸੇ। ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਜਾਂਦਾ। ਤੇ ਬਾਦਸ਼ਾਹ ਘਰ ਦੇ ਵਿੱਚ ਆਉਂਦਾ ਤੇ ਤਿੰਨ ਦਿਨ ਜਦੋਂ ਚੁੱਪ ਰਿਹਾ, ਕੋਈ ਪੀਤਾ ਨਹੀਂ, ਕੁਝ ਖਾਧਾ ਨਹੀਂ, ਤੇ ਚੁੱਪ ਰਹਿਣ ਲੱਗ ਪਿਆ। ਪ੍ਰਜਾ ਨੇ ਦੇਖਿਆ ਕਿ ਸਾਡਾ ਬਾਦਸ਼ਾਹ ਜਿਹੜਾ ਬਹੁਤ ਉਦਾਸ ਰਹਿਣ ਲੱਗ ਪਿਆ, ਤੇ ਉਹਨਾਂ ਨੇ ਉਸ ਦੀ ਸ਼ਾਦੀ ਕਰ ਦਿੱਤੀ ਕਿ ਹੋ ਸਕਦਾ ਜਦੋਂ ਗ੍ਰਹਿਸਤੀ ਜੀਵਨ ਦੇ ਵਿੱਚ ਪੈ ਜਾਵੇਗਾ ਤਾਂ ਖੁਸ਼ ਰਹਿਣ ਲੱਗ ਪਏਗਾ। ਪਰ ਸਮਾਂ ਆਇਆ, ਉਸ ਦੇ ਘਰ ਦੇ ਵਿੱਚ ਇੱਕ ਬੱਚੇ ਨੇ ਜਨਮ ਲਿਆ। ਦੱਖਣ ਦੇ ਵਿਦਵਾਨ ਇੱਥੋਂ ਤੱਕ ਲਿਖਦੇ ਹਨ ਕਿ ਉਸ ਦੇ ਘਰ ਦੇ ਵਿੱਚ ਜਿਹੜਾ ਜਨਮ ਬੱਚੇ ਨੇ ਜਨਮ ਲਿਆ ਸੀ ਉਸ ਦਾ ਨਾਮ ਰਾਹੁਲ ਰੱਖਿਆ ਗਿਆ। ਤੇ ਰਾਹੁਲ ਰੱਖਿਆ ਗਿਆ ਤੇ ਜਦੋਂ ਬੱਚਾ ਜਿਹੜਾ ਛੋਟਾ ਜਿਹਾ ਸੀ ਤੇ ਫਿਰ ਜਦੋਂ ਉਹ ਬਾਦਸ਼ਾਹ ਆਪਣੇ ਰਾਜ ਮਹਿਲਾਂ ਨੂੰ ਤਿਆਗ ਕਰਨ ਦਾ ਸੋਚਦਾ ਮਨ ਦੇ ਵਿੱਚ, ਉਸਨੇ ਆਪਣੇ ਬੱਚੇ ਨੂੰ ਸੁੱਤਿਆਂ ਪਿਆਂ ਨੂੰ ਛੱਡ ਕੇ ਆਪਣੇ ਰਥੀਏ ਨੂੰ ਸੱਦਿਆ।
ਆਪਣੇ ਰੱਥੀਆਂ ਨੇ ਸੱਦਿਆ ਤੇ ਜੰਗਲਾਂ ਦੇ ਵਿੱਚ ਚਲ ਗਿਆ ਤੇ ਉੱਥੇ ਜਾ ਕੇ ਉਸਨੇ ਬਾਰਾਂ ਸਾਲ ਤਪੱਸਿਆ ਕੀਤੀ ਤੇ ਬ੍ਰਹਮ ਗਿਆਨ ਨੂੰ ਹਾਸਲ ਕੀਤਾ ਤੇ ਆਪ ਨਾਲੇ ਸਾਰੀ ਸੰਗਤ ਦੇ ਵਿੱਚ ਪ੍ਰਕਾਸ਼ ਕੀਤਾ, ਆਪਣੇ ਗਿਆਨ ਦਾ ਪ੍ਰਕਾਸ਼ ਕੀਤਾ ਕਿ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ, ਜਿੱਥੇ ਮਨੁੱਖ ਆਪ ਤਰਦਾ ਉੱਥੇ ਲੋਕਾਂ ਨੂੰ ਵੀ ਤਾਰ ਦਿੰਦਾ। ਕਿਉਂਕਿ ਨਾਨਕ ਦਾਸ ਵੀ ਉਹਨਾਂ ਦੇ ਚਰਨਾਂ ਦੀ ਧੂੜੀ ਲੋਚਦਾ ਜਿਹੜੇ ਮਨੁੱਖ ਸਾਧ ਸੰਗਤ ਵਿੱਚ ਆ ਕੇ ਆਪ ਨਾਮ ਜਪਦੇ ਹਨ ਤੇ ਦੂਜਿਆਂ ਨੂੰ ਜਪਾਉਂਦੇ। ਨਾਨਕ ਮੰਗੇ ਧੂੜ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੇ। ਕਿ ਨਾਨਕ ਦਾਸ ਉਹਨਾਂ ਮਨੁੱਖਾਂ ਦੇ ਚਰਨਾਂ ਦੀ ਧੂੜੀ ਲੋਚ ਰਿਹਾ ਜਿਹੜੇ ਮਨੁੱਖ ਜਨ ਸਾਧ ਸੰਗਤ ਵਿੱਚ ਆ ਕੇ ਆਪ ਨਾਮ ਜਪਦੇ ਹਨ ਤੇ ਦੂਜਿਆਂ ਨੂੰ ਜਪਾਉਂਦੇ ਨੇ। ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਇਹੀ ਬਖਸ਼ਿਸ਼ ਕੀਤਾ, ਸੰਸਾਰ ਦੇ ਵਿੱਚ ਆਏ ਜੇ ਤੇ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਸੁਰਤੀ ਲਾਓ। ਪਰ ਅਸੀਂ ਕੀ ਕਰ ਰਹੇ ਹਾਂ? ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮੈ ਕੌਡੀ ਮਿਲ ਕੇ ਜਾਏ। ਭਾਵ ਕਿ ਅਸੀਂ ਆਪਣਾ ਮਨੁੱਖਾ ਜਨਮ ਜਿਹੜਾ ਕੌਡੀਆਂ ਦੇ ਭਾਅ ਗਵਾ ਰਹੇ ਹਾਂ। ਪਰ ਸਾਡਾ ਅਸਲੀ ਮਨੋਰਥ ਸੀ ਭਈ ਪ੍ਰਾਪਤ ਮੈਂ ਮੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲੇ, ਸਾਧ ਸੰਗਤ ਭਜ ਕੇਵਲ ਨਾਮ। ਸਾਡਾ ਜਨਮ ਹੋਇਆ ਸੀ ਉਹ ਗੋਬਿੰਦ ਨੂੰ ਮਿਲਣ ਵਾਸਤੇ, ਉਹ ਖਸਮ ਨੂੰ ਮਿਲਣ ਵਾਸਤੇ, ਪਰ ਅਸੀਂ ਹੋਰ ਮਾਇਆ ਦੇ ਵਿੱਚ ਫਸੇ ਹੋਏ ਹਾਂ। ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਤੇ ਭਾਵ ਕਿ ਅਸੀਂ ਮਾਇਆ ਦੇ ਵਿੱਚ ਇੰਨੇ ਫਸ ਗਏ ਹਾਂ ਕਿ ਉਹ ਜਿਹੜਾ ਸਾਡਾ ਅਸਲੀ ਮਨੋਰਥ ਸੀ ਤੇ ਸਾਡਾ ਜਿਹੜਾ ਸੰਸਾਰ ਦੇ ਵਿੱਚ ਆਉਣ ਦਾ ਕਾਰਨ ਸੀ, ਉਸ ਤੋਂ ਅਸੀਂ ਟੁੱਟ ਗਏ ਹਾਂ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਮਾਤਾ ਗੁਰਮੀਤ ਕੌਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋਈਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਤੋਂ ਖਿਮਾ ਕਰਨੀ, ਅੱਗੇ ਤੋਂ ਸਮਾਪਤ ਬਖਸ਼ਿਸ਼ ਕਰਨੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆਪ ਸਰਬੱਤ ਸੰਗਤ ਬਖਸ਼ ਲੋਕ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪ ਜੀ ਦੇ ਸਾਹਮਣੇ ਬਾਬਾ ਗੁਰਦੀਪ ਸਿੰਘ ਜੀ ਖਜਾਲੇ ਵਾਲੇ ਆਪ ਜੀ ਦੇ ਸਾਹਮਣੇ ਕੁਝ ਗੁਰਮਤਿ ਵਿਚਾਰਾਂ ਰੱਖਣਗੇ। ਆਓ ਬਾਬਾ ਜੀ ਪਾਸੋਂ ਗੁਰਮਤਿ ਵਿਚਾਰਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।